ਜੇ ਮੁੱਖ ਸਰਕਰ ਕੇਗਰ ਐਨਰੋਸਿੰਦਾ ਕੀ ਕਹਿੰਦਾ ਮੈਂ ਮੁਬਾਰਕਬਾਦ ਨਾ ਸ਼ਹਿਰ ਦੇ ਲੋਕਾਂ ਨੂੰ ਤੁਹਾਨੂੰ ਪਤਾ ਹੀ ਹੈ ਵੀ ਜੀ ਵਿਕਾਸ ਕਰਦੇ ਤੇ ਲੋ ਪਹਿਲਾਂ ਵੀ ਬਹੁਤ ਬਧੀ ਚੱਲਦੇ ਰਹੇ ਨੇ ਪਰ ਜਦੋਂ ਵੀ ਸਾਡੀ ਸਾਰੀ ਟੀਮ ਨਵੀਂ ਬਣੀ ਆ ਚਾਹੇ ਕੋਈ ਵੀ ਕਿਸੇ ਵੀ ਪਾਰਟੀ ਦਾ ਦੇਖੋ ਧੰਨਵਾਦ ਮੈਂ ਉਹਨਾਂ ਦਾ ਵੀ ਕਰਦਾ ਪੂਰਾ ਬਰੂਬਰ ਸਹਿਯੋਗ ਦੇਣ ਲੱਗੇ ਹੋਏ ਨੇ ਤੇ ਜਿਹੜੇ ਸ਼ਹਿਰ ਦੇ ਕੰਮ ਜਿਵੇਂ ਪਹਿਲਾਂ ਫੈਸਲੇਤੇ ਨੇ ਉਹਨਾਂ ਚ ਇੱਕ ਨਵਾਂ ਫੈਸਲਾ ਇਹ ਜੋੜਤਾ ਜਿਹੜਾ ਰੈਨੋਵੇਸ਼ਨ ਦਾ ਕੰਮ ਆ 65 ਲੱਖ ਰੁਪਏ ਦੇ ਕਰੀਬ ਹੋਣਾ ਜਿਹੜੀ ਟੋਟਲੀ ਲੋਕਾਂ ਇਸ ਕਮਿਊਨਿਟੀ ਸੈਂਟਰ ਨੂੰ ਜਿਹੜਾ ਉਹ ਨਵੀਂ ਦਿੱਤੀ ਜਾਊਗੀ ਤੇ ਇੱਕ ਜਿੱਥੇ ਹੋਰ ਵਧੀਆ ਫੈਸਲੇ ਤੇ ਇੱਕ ਸਲੰਘਾ ਜੋ ਫੈਸਲਾ ਕਿੰਨੇ ਟਾਈਮ ਦੇ ਵਿੱਚ ਇਹ ਤਾਂ ਟੈਂਡਰ ਤਾਂ ਹੋਇਆ ਹੀ ਹੋਇਆ ਜੀ ਇਹਦਾ ਟੈਂਡਰ ਵੀ ਕਰਾਉਣ ਦੀ ਲੋੜ ਹੈ 65 ਲੱਖ ਰੁਪਏ ਦੇ ਕਰੀਬ ਟੋਟਲ ਲੱਗਦਾ ਇਹਦੇ ਪਰ ਉਹ ਜਿਹਦੇ ਵਾਸਤੇ ਮਾਨੂੰ ਲੋੜ ਹੋਰ ਵੀ ਪਈ ਨਾ ਉਸ ਹੁਣ ਉਹ ਹੋਰ ਪੀਏ ਖਰਚਾ ਜਾਊਗਾ ਟੋਟਲੀ ਵੈਸੇ ਲੋਕ ਜਿੰਨਾ ਵੀ ਕੰਮ ਹੋਣੇ ਹੈਦਾ ਦੇਖੋ ਬਣਿਆ ਤਾਂ ਹੋਈ ਹੈ 65 ਲੱਖ ਚ ਪੈਸੇ ਦਾ ਨਵਾਂ ਬਣ ਕੇ ਤਿਆਰ ਨਹੀਂ ਹੋਣਾ ਪਰ ਜੋ ਜੋ ਲੋੜ ਹੈਗੀ ਹੈ ਜੋ ਜੋ ਚੀਜ਼ਾਂ ਦੀ ਲੋੜ ਪੈਣੀ ਆ ਉਹ ਸਾਰੀ ਇੱਕ ਮੁਕ ਮੁਕਮਲ ਚੇਂਜ ਕਰਨੀ ਹੈ ਮੁਰਿਓ ਦੀ ਸਾਹਗੋਤ ਜੀ ਬਤਾਇਓ ਇਸ ਤੋਂ ਇਲਾਵਾ ਹੋਰ ਵੀ ਕੋਈ ਪ੍ਰੋਜੈਕਟ ਆਪਣੇ ਨਵੇਂ ਨਹੀਂ ਅੱਜ ਦੇ ਜਿਹੜੀ ਮੀਟਿੰਗ ਹੈ ਉਹ ਤਾਂ ਪਿਛਲੀ ਜਿਹੜੀ ਮੀਟਿੰਗ ਉਹਦੀ ਸਮੀਖਿਆ ਕੀਤੀ ਆ ਜੇ ਕੋਸ਼ਿਸ਼ ਕੀਤੀਆਂ ਇਹ ਹੀ ਨੇ ਇੱਕ ਲਗਭਗ ਅਮਰੀਕਾ ਦਾ 2000 ਤੋਂ ਪਹਿਲਾਂ ਦੇ ਟਾਈਮ ਨਗਰ ਕੌਂਸਲ ਨੇ ਜਿਹੜੀਆਂ ਦੁਕਾਨਾਂ ਵਿੱਚ ਸੀਗੀਆਂ ਸੇਲ ਕੀਤੀਆਂ ਸੀਗੀਆਂ ਉਹਦੇ ਵਿੱਚ ਕੂਸ਼ਕ ਦੁਕਾਨਾਂ ਤਾਂ ਜਿਹੜੇ ਖਰੀਦਦਾਰ ਸੀਗੇ ਉਹਨਾਂ ਨਾਂ ਲੱਗੀਆਂ ਸੀਗੀਆਂ ਤੇ ਕੂਸ਼ਕ ਵਿਚਾਰੇ ਉਸੇ ਤਰ੍ਹਾਂ ਅੜਜ ਦੇ ਫਿਰਦੇ ਨੇ ਇਹੀ ਫੈਸਲਾ ਦਿੱਤਾ ਵੀ ਉਹ ਉਹਨਾਂ ਨੂੰ ਸਹੀ ਕਰਕੇ ਜਿਨ ਜਿਨ ਨੇ ਉਸ ਟਾਈਮ ਦੁਕਾਨਾਂ ਖਰੀਦੀਆਂ ਸੀਗੀਆਂ ਤੇ ਪੈਸੇ ਪੇ ਕਰਤੇ ਸੀਗੇ ਨਗਰਪਾਲਿਕਾ ਨੂੰ ਉਹ ਦੁਕਾਨਾਂ ਉਹਨਾਂ ਦੇ ਨਾਂ ਲਗਾਈਆਂ ਤੇ ਉਹਨਾਂ ਲੋਕਾਂ ਨੂੰ ਖਰੀਦਦਾਰ ਹੋਣ ਤੋਂ ਰੋਕਿਆ ਜਾਵੇ ਤੇ ਦੂਜੀ ਗੱਲ ਹੈਗੀ ਆ ਵੱਡੀ ਇਹ ਆ ਵੀ ਫੈਸਲਾ ਕੀਤਾ ਰਲ ਕੇ ਜਿਹੜੇ ਸ਼ਹਿਰ ਦੇ ਵਿੱਚ ਸਾਰੀਆਂ ਪ੍ਰਾਪਰਟੀਆਂ ਪਈਆਂ ਨੇ ਤੁਸੀਂ ਸਾਰੇ ਜਾਣਦੇ ਹੋ ਜਿੰਨੀਆਂ ਪ੍ਰਾਪਰਟੀਆਂ ਨਗਰ ਕੌਂਸਲ ਮਸ਼ਵਰੇ ਚ ਦਬੀਆਂ ਗਈਆਂ ਨੇ ਹੁਣ ਤੱਕ ਮੈਨੂੰ ਲੱਗਦਾ ਨੇੜੇ ਤੇੜੇ ਕਿਸੇ ਸ਼ਹਿਰ ਚ ਕਬਜ਼ਾ ਹੋਇਆ ਹੋਊਗਾ ਅੱਜ ਸਪੈਸ਼ਲੀ ਇਹ ਹੀ ਕਿਹਾ ਵੀ ਆਪਾਂ ਦੇਖ ਕੇ ਆਪਾਂ ਜਿੱਥੇ-ਜਿੱਥੇ ਵੀ ਨਿਸ਼ਾਨਦੇਹੀ ਕਰਾਈਏ ਜਿੱਥੇ-ਜਿੱਥੇ ਵੀ ਸਾਡੀ ਜਗ੍ਹਾ ਪਈ ਆ ਕਮ ਸੇ ਕਮ ਅਸੀਂ ਪਹਿਲਾਂ ਉਹ ਜਗ੍ਹਾ ਦੇ ਉੱਪਰ ਨਿਸ਼ਾਨਦੇਹੀ ਕਰਾਰ ਕੇ ਆਪਣੇ ਆਪਣੇ ਅਧੀਨ ਲਈਏ ਜਿੱਥੇ-ਜਿੱਥੇ ਪਈ ਆ ਖਾਲੀ ਪਈ ਆ ਨੇ ਹਨਾ ਤੇ ਬਾਕੀ ਹੋਰ ਫੈਸਲੇ ਜਿਹੜੇ ਲੋਕਤਾਂ ਚੋਂ ਸਾਹਮਣੇ ਤੇ ਹਨ ਐਮਐਲਏ ਸਾਹਿਬ ਇੱਕ ਮੀਟ ਮਾਰਕੀਟ ਨੂੰ ਲੈ ਕੇ ਮੁੱਦਾ ਅੱਠਦਾ ਰਹਿੰਦਾ ਰਾਤ ਵੀ ਹਾਂ ਰਾਤ ਵੀ ਉੱਥੇ ਲੜਾਈ ਹੋਈ ਗੁੰਡਾਗਰਦੀ ਕੀਤੀ ਜਾਂਦੀ ਬਿਲਕੁਲ ਲੋਕ ਕੁੱਛ ਲੋਕਾਂ ਨੇ ਤਾਂ ਗੁੰਡਾਗਰਦੀ ਕੀਤੀ ਆ ਇਹਦੇ ਵਾਸਤੇ ਅਸੀਂ ਪਹਿਲਾਂ ਵੀ ਮੀਟਿੰਗ ਹੋਈ ਸੀਗੀ ਤੁਹਾਨੂੰ ਸਹੀ ਤੇ ਸੱਚੇ ਕਹੂੰਗੇ ਉਸ ਟਾਈਮ ਇਹ ਗੱਲ ਹੋਈ ਸੀਗੀ ਵੀ ਜਿੰਨਾ ਚਿਰ ਮੀਡ ਮਾਰਕੀਟ ਬਾਹਰ ਨਹੀਂ ਹੁੰਦੀ ਤਾਂ ਕੱਬਸ ਕੰਮ ਜਿਹੜੇ ਲੋਕ ਪਰੇ ਰਹਿੰਦੇ ਨੇ ਕੰਦ ਕੀ ਕਰ ਦਿੱਤੀ ਜਾਵੇ ਤੇ ਉਹ ਉਹਦੀ ਪਰਮਿਸ਼ਨ ਲੈਣ ਵਾਸਤੇ ਭੇਜੀ ਸੀਗੀ ਐਸਡੀਐਮ ਸਾਹਿਬ ਨੂੰ ਕੁਝ ਟਾਈਮ ਲੰਬਾ ਚੱਲ ਗਿਆ ਉਹ ਪਰ ਲਾਸਟ ਦੇਖੋ ਬੋਟਾ ਦੇ ਟਾਈਮ 'ਤੇ ਸਾਨੂੰ ਵੀ ਰੋਸਿਆ ਮੈਂ ਸਿੱਧੀ ਗੱਲ ਕਰੂੰਗਾ ਸਾਨੂੰ ਵੀ ਅਸੀਂ ਬੋਟਾ ਮੰਗਣ ਜਾਣਾ ਵੀ ਉਹ ਇੱਕ ਵਾਦਾ ਕੀਤਾ ਸੀਗਾ ਜਦੋਂ ਅਸੀਂ ਕਰਵਾਉਣ ਲੱਗੇ ਤਾਂ ਇੱਕ ਸਿਆਸਤ ਹੋ ਗਈ ਉਹਨਾਂ ਨੇ ਸਾਨੂੰ ਕਰਵਾਉਣ ਨਹੀਂ ਦਿੱਤੀ ਉਹ ਕੰਦ ਤੇ ਰਾਤ ਨੂੰ ਪਣਾ ਵਾਪੁਰਿਆ ਤੇ ਇੱਕ ਲੜਾਈ ਹੋਈ ਤੇ ਹੁਣ ਵੀ ਇਹੀ ਫੈਸਲਾ ਕੀਤਾ ਵੀ ਜਿੰਨਾ ਚਿਰ ਅਸੀਂ ਕੋਈ ਮੀਟ ਮਾਰਕਟ ਪਾਸੇ ਸਹੀ ਜਗ੍ਹਾ ਨਹੀਂ ਲੱਭ ਕੇ ਦੇ ਸਕਦੇ ਤਾਂ ਕਮ ਸੇ ਕਮ ਜਿਹੜੇ ਮਹੱਲ ਵਾਲੇ ਲੋਕ ਨੇ ਉਸ ਪਾਸੇ ਕੰਦ ਕਰਕੇ ਉਸ ਸਾਈਡ ਨੂੰ ਸਾਈਡ ਤਰਫ ਖਿੱਚਿਆ ਜਾਵੇ ਇੱਕ ਕੰਦ ਕਰੋ ਤਾਂ ਖਰੂਗੀ ਆਹ ਨਾਲ ਕੁਛ ਕਿਤੇ ਨਾ ਦੇ ਜੇ ਲੰਬਾ ਟਾਈਮ ਨਹੀਂ ਪਾਉਣਾ ਦੇਗੇ ਮੀਟ ਮਾਰਕਟ ਉੱਥੋਂ ਚੱਕੀ ਜਾਊਗੀ ਜਾਂ ਨਹੀਂ ਹਾਂ ਚੱਕੀ ਚੱਕੀ ਜਾਊਗੀ ਦੇਖੋ ਮੀਟ ਮਾਰਕਟ ਨੂੰ ਚੱਕਣਾ ਹੀ ਪੈਣੀ ਆਪਾਂ ਨੂੰ ਜਿਵੇਂ ਹੁਣ ਠੇਕੇ ਆ ਫੈਸਲਾ ਦਿੱਤਾ ਉਹ ਬਹੁਤ ਵਧੀਆ ਮੀਟ ਮਾਰਕਟ ਵੀ ਚੱਕ ਕੇ ਕਿਸੇ ਸਾਈਡ ਤੇ ਲੈ ਕੇ ਜਾਉਂਗੇ ਨਾਲ ਦੇ ਨਾਲ ਆਪਾਂ ਅਸੀਂ ਇਹ ਵੀ ਸੋਚਦੇ ਆਂ ਕਿ ਮੀਟ ਮਾਰਗ ਦੇ ਇੱਥੇ ਚਕਾਉਣੀ ਆ ਜਿਹੜੇ ਬੰਦੇ ਨੇ ਬਹੁਤ ਲੰਬੇ ਟਾਈਮ ਤੋਂ ਜਿਹੜਾ ਉਹਦਾ ਰੋਜ਼ਗਾਰ ਆ ਉਹਨੂੰ ਧਿਆਨ ਚ ਰੱਖਦੇ ਉਹਨਾਂ ਨੂੰ ਇੱਕ ਉਚਿਤ ਜਗ੍ਹਾ ਜਿਹਦੇ ਨਾਲ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ ਸ਼ਹਿਰ ਚ ਇੱਕ ਅਲੱਗ ਜਗ੍ਹਾ ਦਿੱਤੀ ਜਾਵੇ ਜਦੋਂ ਵੀ ਸਾਡਾ ਸਹੀ ਮਨੋ ਸਾਨੂੰ ਉਸ ਹਿਸਾਬ ਨਾਲ ਲੱਗਦਾ ਵੀ ਇਹ ਜਗ੍ਹਾ ਸਹੀ ਆ ਉਸ ਟਾਈਮ ਚੇਂਜ ਕਰ ਦਿੱਤੀ ਜਾਊਗੀ। ਸਦਾ ਅੱਜ ਕਮਿਊਨਿਟੀ ਸੈਟਰ ਦਾ ਰਹਿ ਉਹਨਾਂ ਦੇ ਵਿੱਚ ਨਿਕੰਦੇ ਨਹੀਂ ਨੀ ਪੱਥਰ ਰੱਖਿਆ ਗਿਆ। ਜੀ ਠੀਕ ਹੋ ਗਿਆ। ਬੜੀ ਖੁਸ਼ੀ ਦੀ ਗੱਲ ਆ ਜੀ ਮੈਂ ਧੰਨਵਾਦ ਕਰਦਾ। ਸਭ ਤੋਂ ਪਹਿਲਾਂ ਸਾਡੇ ਅਲਕੇ ਦੀ ਜੋ ਰਹਿਨਮਾਈ ਕਰ ਰਹੇ ਨੇ ਸ੍ਰੀ ਸਰਦਾਰ ਜਗਤਾਰ ਸਿੰਘ ਜਾਲਪੁਰਾ ਜੀ ਦਾ ਸਮੂਹ ਸਾਡੇ ਕੌਂਸਲਰ ਸਾਹਿਬਾਨਾਂ ਦਾ ਕਿ ਅਸੀਂ ਜਿੰਨੇ ਅਧੂਰੇ ਕੰਮ ਪਿਛਲੇ ਕਈ ਸਾਲਾਂ ਤੋਂ ਸ਼ਹਿਰ ਦੇ ਪੇ ਸੀ ਅਸੀਂ ਉਹਨਾਂ ਨੂੰ ਪੂਰੇ ਕਰਨ ਲੱਗੇ ਆ ਇਹਦਾ ਅਸੀਂ ਜੋ ਨਵੀਂ ਕਰਨ ਕਰਨਾ ਤੋਂ ਜੋ ਅੰਦਰ ਸਮਾਨ ਚਾਹੀਦਾ ਉਹਦੀ ਲਿਸਟਾਂ ਸਾਡੇ ਕੌਂਸਲਰਾਂ ਨੇ ਬਣਾਈਆਂ ਆਪ ਦੇਖ ਕੇ ਅੰਦਰ ਕਿ ਕਿਹੜਾ-ਕਿਹੜਾ ਸਮਾਨ ਦੀ ਅੰਦਰ ਲੋੜ ਆ ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਤੁਸੀਂ ਇਹਦੀ ਦੇਖਾ ਸੀ ਬਾਹਰੋਂ ਵੀ ਚੇਂਜ ਕਰਨ ਲੱਗੇ ਆ ਦਾ ਨਾਮ ਅਸੀਂ ਕਮਿਊਨਿਟੀ ਸੈਂਟਰ ਤੋਂ ਬਦਲ ਕੇ ਰਾਇਲ ਰਿਜ਼ੋਰਟ ਰੱਖਤਾ ਜੀ ਸੌਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਰਵੈਤੀ ਜਿਵੇਂ ਕੰਧਾਂ ਹੁੰਦੀਆਂ ਪੁਰਾਣੀਆਂ ਇੱਟਾਂ ਦੀਆਂ ਤੇ ਉਹੋ ਜਿਹੀਆਂ ਟੈਲਾ ਟੂਲਾ ਲਵਾ ਕੇ ਵੱਡਾ ਗੇਟ ਜਿਹਨੂੰ ਹਵੇਲੀ ਆਪਾਂ ਜਹਾਜ਼ ਗੇਟ ਕਹਿੰਦੇ ਸੀ ਪੁਰਾਣੇ ਸਮੇਂ ਆ ਤੁਸੀਂ ਵੰਦੇ ਦੇਖੇ ਉਹੋ ਜਿਹਾ ਗੇਟ ਲੱਗਣਾ ਜੀ ਸੋ ਇੱਕ ਤਰ੍ਹਾਂ ਦੀ ਇਹ ਇੱਕ ਨਵੀਂ ਸ਼ੁਰੂਆਤ ਹੋਊਗੀ ਕਿੰਨੇ ਦਾ ਪ੍ਰੋਜੈਕਟ ਆ ਜੀ 65 ਲੱਖ ਰੁਪਇਆ ਫਿਲਹਾਲ ਪਾਸ ਹੋਇਆ ਜੀ ਲੋੜ ਪਈ ਤਾਂ ਹਾਊਸ ਅਗਲਾ ਮਤਾ ਪਾ ਕੇ ਇਹ ਚ ਬਾਗਾ ਵੀ ਕਰ ਸਕਦੇ ਹਾਂ ਸਿੰਨੇ ਕ ਸਮੇ ਚ ਸਮਾ ਜੀ 9 ਤਰੀਕ ਦੀਆਂ ਲਾਸਟ ਬੁਕਿੰਗ ਆ ਉਸ ਤੋਂ ਬਾਅਦ नगर काउंसिल ਦੇ ਟੈਕਸ ਵਗੈਰਾ ਦੀ ਤੁਸੀਂ ਅੱਜ ਗੱਲ ਕੀਤੀ ਸੀ ਜੀ ਉਹਨੂੰ ਲੈ ਕੇ ਉਹ ਅਸੀਂ ਬਹੁਤ ਜਲਦੀ ਨੋਟਿਸ ਵੀ ਕੱਢੇ ਨੇ ਕੁਝ ਲੋਕਾਂ ਨੂੰ ਕੁਝ ਦੀ ਅਸੀਂ ਲਿਸਟ ਬਣਾਈ ਆ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਗੱਲ ਇਹ ਆ ਵੀ ਸ਼ਹਿਰ ਅਸੀਂ ਚਲਾਉਣਾ ਤੇ ਜੇ ਲੋਕਾਂ ਨੇ ਸਾਨੂੰ ਜਿਹੜੀ ਜੋ ਸਰਕਾਰ ਦਾ ਸਾਡਾ ਟੈਕਸ ਬਣਦਾ ਜੋ ਮਿਲੀ ਭੁਗਤ ਨਾਲ ਕਈ ਇਮਾਰਤਾਂ ਬਣੀਆਂ ਨੇ ਉਹਨਾਂ ਨੂੰ ਵੀ ਨੋਟਿਸ ਕੱਢੇ ਨੇ ਸੌਣ ਵਾਲੇ ਦਿਨਾਂ ਦੇ ਵਿੱਚ ਪੀਲਾ ਪੰਜਾ ਚਲਾਉਣ ਦੀ ਵੀ ਤਿਆਰੀ ਕਰਾਂਗੇ ਕਿਤਨਾ ਕਿਤਨਾ ਜੀ ਸ਼ਹਿਰ ਦੇ ਵਿੱਚ ਦੇਖਿਆ ਬਾਹਰ ਜਿਹੜਾ ਨਾਲੀਆਂ ਤੋਂ ਬਾਹਰ ਜਾ ਕੇ ਵੀ ਉਹਨਾਂ ਦੇ ਪੌੜੀਆਂ ਦੇ ਸਟੈਪ ਤੇ ਦੁਕਾਨਦਾਰਾਂ ਨੂੰ ਬਹੁਤ ਕੱਢਿ ਹੋਏ ਨੇ ਕਿ ਜੇ ਗੱਲ ਕਰੀ ਕਾਲਾ ਚੌਂਕ ਦੇ ਵਿੱਚ 10 ਤੋਂ 15 ਫੁੱਟ ਉੱਚਾ ਥੜਾ ਬਣਾਇਆ ਹੋਇਆ ਹੈ ਯਾਰ ਬਾਹਰ ਨੂੰ ਕੱਢਿਆ ਹੋਇਆ ਇਦਾਂ ਦੇ ਜੇ ਅਸੀਂ ਫਿਲਹਾਲ ਸਾਡਾ ਮੋਟੋ ਸਿਰਫ ਸ਼ਹਿਰ ਨੂੰ ਕੰਟਰੋਲ ਕਰਨਾ ਜੀ ਛੱਡਾਂ ਨੂੰ ਥੜਿਆਂ ਦੀ ਜਿਹੜੀ ਕਾਰਵਾਈ ਆਸੀਂ ਅੱਗੇ ਜਾ ਕੇ ਕਰਾਂਗੇ ਇੱਕਦਮ ਜੇ ਹੁਣ ਤੁਹਾਨੂੰ ਗੁਜਰੇਲੇ ਦੇ ਉੱਪਰੋਂ ਚਾਹ ਪਲਾ ਦੀਏ ਫਿਰ ਤੁਹਾਨੂੰ ਕਹਿ ਜਾ ਮਨਜ਼ੂਰ ਹੋਊਗਾ ਉਹ ਜਿਹੇ ਕੰਮ ਸੀ ਕਰਨਾ ਨਹੀਂ ਕਿਉਂਕਿ ਇਹ ਪਰਿਵਾਰ ਆ ਸ਼ਹਿਰ ਨਹੀਂ ਸਾਡ ਇਹੀ ਪਰਿਵਾਰ ਦੇ ਵਿੱਚ ਗਿਲੇ ਸ਼ਿਕਵੇ ਨੇ ਸਾਡੀ ਬੇਨਤੀ ਨਾਲ ਹੀ ਕੰਮ ਹੋ ਜਵੇ ਆਉਣ ਵਾਲੇ ਦਿਨਾਂ 'ਚ ਅਸੀਂ ਇਹਦੇ ਬਾਰੇ ਬਿਲਕੁਲ ਗੌਰ ਕਰਾਂਗੇ ਪ੍ਰਧਾਨ ਜੀ ਰਾਤ ਮੀਟ ਮਾਰਕੀਟ ਦੇ ਵਿੱਚ ਇੱਕ ਲੜਾਈ ਹੋਈ ਮੀਟ ਮਾਰਕੀਟ ਮੀਟ ਮਾਰਕੀਟ ਦਾ 3 ਵਜੇ ਦਾ ਅੱਜ ਸਮਾਂ ਰੱਖਿਆ ਜੀ ਮੈਂ ਸਮੂਹ ਕਾਉਂਸਲਰਾਂ ਨੇ ਉਹਨੂੰ ਦੇਖ ਕੇ ਉੱਥੇ ਜੋ ਅਸੀਂ ਕੁਝ ਕਰ ਸਕਦੇ ਉਹ ਵੀ ਕਰਾਂਗੇ ਕਿਉਂਕਿ ਮੈਂ ਤੁਹਾਡੇ ਚੈਨਲ ਦੇ ਥਰੂ ਦੱਸ ਦਿੰਨਾ ਕਿ ਅਸੀਂ ਅੱਜ ਇੱਕ ਮੀਟਿੰਗ ਕਰ ਰਹੇ ਹਾਂ ਦੋ ਤੋਂ ਤਿੰਨ ਦਿਨਾਂ ਤੱਕ ਮੇਰਾ ਕੱਲ ਸ਼ਨੀਵਾਰ ਦਾ ਟਾਈਮ ਰੱਖਾਂਗੇ ਜਾਂ ਪਰਸੋਂ ਹੋਪਫੁਲੀ ਜਿੰਨੀਆਂ ਰੇੜੀਆਂ ਤੁਹਾਨੂੰ ਆਹ ਰੋਡ ਤੇ ਦਿਖਦੀਆਂ ਇਹਨਾਂ ਲਈ ਅਸੀਂ ਇੱਕ ਪ੍ਰੋਪ ਜਾਰਾਣੀਆਂ ਵੀ ਸਾਰੀਆਂ ਰੈਡੀ ਮੈਂ ਕਿਹਾ ਜੀ ਕੋਸ਼ਿਸ਼ ਤਾਂ ਕਰਾਂਗੇ ਵੀ ਸਾਰੀ ਉਰੇ ਆ ਜਾਣ ਜਦੋਂ ਇੱਕ ਪਾਸਾ ਗੱਡੀ ਥੋੜੀ ਖੜੀ ਹੋਊਗੀ ਔਰ ਸ਼ਹਿਰ ਦੇ ਮੇਨ ਹਾਰਟ ਆਫ ਸਿਟੀ ਦੇ ਵਿੱਚ ਅਸੀਂ ਜਗ੍ਹਾ ਦਵਾਂਗੇ ਕਿਉਂਕਿ ਇਹ ਵੀ ਸਾਡੇ ਭਰਾ ਨੇ ਅਸੀਂ ਕਿਸੇ ਪ੍ਰਵਾਸੀ ਦਾ ਰਿਜ਼ਿਕ ਨਹੀਂ ਖੋਣਾ ਔਰ ਮੈਂ ਤੁਹਾਨੂੰ ਆਦ ਕਰਦਾ ਸਾਡੇ ਸਮੂਹ ਕਾਉਂਸਲਰਾਂ ਦਾ ਤੁਸੀਂ ਦੇਖੋ ਸਾਡੀਆਂ ਭੈਣਾਂ ਸਾਡੀਆਂ ਮਾਤਾਵਾਂ ਸਾਰੀਆਂ ਪਰਜਾਈਆਂ ਸਾਡਾ ਸਾਰਾ ਪਰਿਵਾਰ ਇਕੱਠਾ ਤੇ ਜੋ ਲਗਨ ਨਾਲ ਨਗਰ ਕਾਉਂਸਲ ਕੰਮ ਕਰ ਰਹੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਹਿਰ ਨੂੰ ਬਹੁਤ ਸੋਹਣਾ ਬਣਾਉਣਾ ਇੱਕ ਤੁਸੀਂ ਪਾਰਕਿੰਗ ਦੀ ਗੱਲ ਕੀਤੀ ਸੀ ਜੀ ਰਾਹ ਰੋਕ ਕੇ ਉਹ ਕਦੋਂ ਤੱਕ ਤੁਸੀਂ ਉਹ ਅਸੀਂ ਐਮੈਂਡਮੈਂਟ ਕਰ ਰਹੇ ਹਾਂ ਜੀ ਉਹ ਅਸੀਂ ਐਮੈਂਡਮੈਂਟ ਕਰ ਰਹੇ ਹਾਂ ਮੈਂ ਕਿਤੇ ਲਿਖ ਕੇ ਭੇਜਦਾ ਜੀ ਕਿ ਕੁਝ ਜਗ੍ਹਾ ਉਹਦੇ ਵਿੱਚ ਹਸਪੀਟਲ ਦੀ ਵੀ ਆ ਸ਼ਹਿਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਹੁਣ ਬਾਜ਼ਾਰ ਚ ਕਾਫੀ ਹੱਦ ਤੱਕ ਪਾਰਕਿੰਗ ਦੀ ਸਮੱਸਿਆ ਹੱਲ ਹੋ ਚੁੱਕੀ ਆ ਸੋ ਜਿਵੇਂ ਉਹਨਾਂ ਡੇੜੀ ਮਾਰਕੀਟ ਵਾਲਿਆਂ ਦੀ ਮੀਟਿੰਗ ਸੱਦੀ ਆ ਇਹਨਾਂ ਨੂੰ ਜਿੱਦਣ ਪ੍ਰੋਪਰ ਜਗ੍ਹਾ ਦੇ ਦਾਂਗੇ ਤਾਂ ਇਸੇ ਤਰੀਕੇ ਅਸੀਂ ਸਾਡੀ ਕੋਸ਼ਿਸ਼ ਆ ਵੀ ਪਾਰਕਿੰਗ ਉੱਥੇ ਜਿਹੜੀ ਠੇਕੇ ਦੇ ਨਾਲ ਠੇਕੇ ਤੋਂ ਅੱਗੇ ਜਾ ਕੇ ਵੈਟਰਨਰੀ ਹਸਪ ਪੂਰੀ ਕਾਰਵਾਈ ਚੱਲ ਰਹੀ ਹੈ ਜੀ ਬਿਲਕੁਲ ਜਲਦੀ ਬਣਾਓ